ਅਰੋੜਾ ਵੰਸ਼ ਖੱਤਰੀ ਸਭਾ ਰਜਿਸਟਰਡ ਸੁਨਾਮ ਵੱਲੋਂ ਅੱਖਾਂ ਦਾ ਦੂਸਰਾ ਜਾਂਚ ਅਤੇ ਚਿੱਟੇ ਮੋਤੀਏ ਦਾ ਫ੍ਰੀ ਕੈਂਪ ਦਾ ਆਯੋਜਨ ਸ਼ਿਵ ਨਿਕੇਤਨ ਧਰਮਸ਼ਾਲਾ ਸੁਨਾਮ ਵਿੱਚ 29 ਨਵੰਬਰ 2024 ਦਿਨ ਸ਼ੁੱਕਰਵਾਰ ਨੂੰ ਕੀਤਾ ਜਾ ਰਿਹਾ ਹੈ। ਇਸ ਮੌਕੇ ਸ਼ੰਕਰ ਆਈ ਹਸਪਤਾਲ ਲੁਧਿਆਣਾ ਦੀ ਟੀਮ ਅੱਖਾਂ ਦੇ ਚੈੱਕਅਪ ਕਰਨਗੇ ਅਤੇ ਆਪਰੇਸ਼ਨ ਕਰਨਗੇ। ਆਓ ਉਹਨਾਂ ਦੇ ਅਹੁਦੇਦਾਰਾਂ ਨਾਲ ਰੂਬਰੂ ਗੱਲਬਾਤ ਕਰਾਈਏ।
ਤਾਂ ਮੈਂ ਤੁਹਾਡਾ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨੇ ਵੱਡੇ ਕਦਮ ਚੁੱਕੇ ਨੇ। ਪਹਿਲਾਂ ਵੀ ਸਾਡੀ ਸੰਸਥਾ 'ਚ ਤੁਸੀਂ ਆਉਂਦੇ ਹੋ ਤੇ ਪੁੱਛਦੇ ਹੋ। ਪਰ ਕੈਂਪ ਦੀ ਗੱਲ ਹੈ, ਪ੍ਰੇਮੀ ਨੇ ਵੀ ਦੱਸਿਆ ਹੈ, ਜਿਹੜਾ ਇਹ ਕੈਂਪ ਹੈ, ਅਸੀਂ ਪਿਛਲੇ ਸਾਲ ਵੀ ਲਾਇਆ ਸੀ, ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਸੀ। ਇਸ ਵਾਰ ਵੀ ਅਸੀਂ ਸਲਾਹ ਕੀਤੀ ਤੇ ਉਹਨਾਂ ਦਾ ਫੋਨ ਵੀ ਆਇਆ ਵੀ ਤੁਸੀਂ ਕੈਂਪ ਲਾਓ। ਇਹ ਕੈਂਪ ਜਿਹੜਾ ਹੈ ਸਾਡਾ ਸ਼ਿਵ ਨਿਕੇਤਨ ਧਰਮਸ਼ਾਲਾ ਸੁਨਾਮ ਵਿੱਚ ਲੱਗ ਰਿਹਾ ਹੈ, ਬਹੁਤ ਵੱਡਾ ਕੈਂਪ ਲੱਗ ਰਿਹਾ ਹੈ ਤੇ ਇਹਦੀਆਂ ਤਿਆਰੀਆਂ ਸਾਡੀਆਂ ਚੱਲ ਰਹੀਆਂ ਨੇ। ਸਾਰੇ 40 ਪਿੰਡਾਂ ਦੇ ਵਿੱਚ ਅਸੀਂ ਫਲੈਕਸਾਂ ਲਵਾ ਚੁੱਕੇ ਹਾਂ। ਅਨਾਉਂਸਮੈਂਟ ਵੀ ਉਹਨਾਂ ਪਿੰਡਾਂ 'ਚ ਹੋ ਰਹੀ ਹੈ ਤੇ ਸ਼ਹਿਰ ਦੇ ਅੰਦਰ ਵੀ ਜਿਹੜੀ ਹੈ ਉਹ ਸਾਡੀ ਚੱਲ ਰਹੀ ਹੈ ਲੋਕਾਂ ਨੂੰ ਜਾਣਕਾਰੀ ਕਰਨ ਦੇ। ਇਹ ਜੇ ਪ੍ਰੇਮ ਦੱਸਿਆ ਹੈ, ਇਹਦੇ ਵਿੱਚ ਆਉਣਾ ਜਾਣ ਵਾਸਤੇ ਜਿਹੜਾ ਹੈ, ਜਦੋਂ ਆਪਰੇਸ਼ਨ ਹੋਣਗੇ, ਉਹਨਾਂ ਸਾਰੇ ਮਰੀਜ਼ਾਂ ਨੂੰ ਲੁਧਿਆਣੇ ਲਿਜਾਇਆ ਜਾਊਗਾ। ਉੱਥੇ ਫਿਰ ਚੈਕਿੰਗ ਹੁੰਦੀ ਦੁਬਾਰੇ ਉਹਨਾਂ ਦੀ ਤੇ ਆਪਰੇਸ਼ਨ ਮਾਹਰ ਡਾਕਟਰਾਂ ਦੁਆਰਾ ਕੀਤੇ ਜਾਂਦੇ ਨੇ। ਤੇ ਆਪਰੇਸ਼ਨਾਂ ਤੋਂ ਬਾਅਦ ਉਹਨਾਂ ਨੂੰ ਜਿਹੜੀ ਹੈ ਐਨਕਾਂ, ਕਾਲੀਆਂ ਐਨਕਾਂ ਤੇ ਦਵਾਈਆਂ, ਉਹ ਵੀ ਸੰਸਥਾ ਵੱਲੋਂ ਉਹਨਾਂ ਨੂੰ ਫ੍ਰੀ ਦਿੱਤੀਆਂ ਜਾਂਦੀਆਂ ਨੇ। ਸਾਡੀ ਪਹਿਲੇ ਸਾਲ ਤਰ੍ਹਾਂ ਇਸ ਸਾਲ ਵੀ ਕੋਸ਼ਿਸ਼ ਹੈਗਾ, ਜਿਹੜਾ ਇਹ ਸਾਡਾ ਕੈਂਪ ਹੈ, ਇਹ ਬੜੀ ਚੰਗੀ ਤਰ੍ਹਾਂ ਰਹੇ। ਇਹਦੇ ਸਾਡੇ ਮੁੱਖ ਮਹਿਮਾਨ ਦੱਸਿਆ ਇਹਨਾਂ ਨੇ, ਅਰੋੜਾ ਜੀ ਨੇ, ਤੇ ਜਿਹੜੇ ਸਾਡੇ ਸਟਾਫ ਉਹ ਨੇ, ਉਹ ਸਾਡੇ ਜੁਨੇਜਾ ਜੀ ਨੇ, ਫੂਲ ਜੀ ਨੇ, ਟੋਨੀ ਜੀ ਨੇ, ਤੇ ਹੋਰ ਵੀ ਸਾਡੇ ਕਾਂਤਾ ਬੱਬਾ ਜੀ ਨੇ, ਇਹ ਸਾਰੇ ਸਾਡਾ ਸਾਥ ਦੇ ਰਹੇ ਨੇ ਤੇ ਮੈਂ ਧੰਨਵਾਦ ਦੁਬਾਰੇ ਕਰਦਾ ਤੇ ਸ਼ਹਿਰ ਵਾਲੇ ਸਾਨੂੰ ਇਹਦੇ ਵਿੱਚ ਪੂਰਾ ਸਹਿਯੋਗ ਵੀ ਦੇ ਰਹੇ ਨੇ ਵੀ ਜਿਹੜਾ ਸਾਡਾ ਕੈਂਪ ਹੈ ਇਹ ਕਾਮਯਾਬ ਹੋਵੇ।
ਪ੍ਰੇਮ ਗੁਗਨਾਣੀ। ਸਭ ਤੋਂ ਪਹਿਲਾਂ ਮੈਂ ਬੀਬੀ ਨਿਊਜ਼ ਦਾ ਬਹੁਤ ਬਹੁਤ ਧੰਨਵਾਦ ਕਰਦਾ, ਆਭਾਰ ਵਿਅਕਤ ਕਰਦਾ ਕਿ ਜਿਨ੍ਹਾਂ ਨੇ ਇਹ ਸੋਸ਼ਲ ਕੰਮ ਨੂੰ ਆਪਣੇ ਮੀਡੀਆ ਵਿੱਚ ਲਿਆਂਦਾ ਹੈ ਔਰ ਲੋਕਾਂ 'ਚ ਇਹ ਗੱਲ ਭੇਜ ਰਹੇ ਨੇ ਕਿ ਇਸ ਤਰ੍ਹਾਂ ਦਾ ਕੈਂਪ ਸੁਨਾਮ 'ਚ ਲੱਗ ਰਿਹਾ ਹੈ।
ਗੁਗਨਾਨੀ ਜੀ, ਅਸੀਂ ਤੁਹਾਨੂੰ ਇਹ ਪੁੱਛਣਾ ਚਾਹਾਂਗੇ ਕਿ ਅੱਖਾਂ ਦਾ ਕੈਂਪ ਤੁਸੀਂ ਲਗਾ ਰਹੇ ਹੋ ਔਰ ਬੜਾ ਵਧੀਆ ਉਪਰਾਲਾ ਕੀਤਾ ਉਸ ਬਾਰੇ, ਤੇ ਉਹਦੇ ਬਾਰੇ ਮਤਲਬ ਤੁਸੀਂ ਸੰਦੇਸ਼ ਕੀ ਦੇਣਾ ਚਾਹੋਗੇ?
ਅਸੀਂ ਇਹ ਦੂਜਾ ਕੈਂਪ ਲਾ ਰਹੇ ਹਾਂ। ਪਿਛਲੇ ਸਾਲ ਵੀ ਕੈਂਪ ਲਾਇਆ ਸੀ। ਇਸ ਸਾਲ ਸਾਡਾ ਕੈਂਪ ਮੈਗਾ ਕੈਂਪ ਹੈ, ਬਹੁਤ ਵੱਡਾ ਕੈਂਪ ਹੈ।
35 ਪਿੰਡਾਂ ਦੇ ਵਿੱਚੋਂ ਲੋਕ ਆ ਰਹੇ ਨੇ, ਪੂਰੇ ਸ਼ਹਿਰ ਚੋਂ ਆ ਰਹੇ। ਔਰ ਇਸ ਕੈਂਪ ਦੇ ਜਿਹੜੇ ਮਾਹਰ ਡਾਕਟਰ ਨੇ ਸ਼ੰਕਰਾ ਹਸਪੀਟਲ ਲੁਧਿਆਣਾ ਦੇ, ਉਹ ਇੱਥੇ ਆ ਰਹੇ ਨੇ, ਆਪਰੇਸ਼ਨ ਕਰਨਗੇ ਔਰ ਚੈੱਕਅਪ ਵੀ ਕਰਨਗੇ। ਇਹਦੇ ਨਾਲ ਅਸੀਂ ENT ਦਾ ਵੀ ਕੈਂਪ ਲਾ ਰਹੇ ਹਾਂ ਤਾਂ ਕਿ ਗਲਾ, ਨੱਕ, ਕੰਨ ਚੈੱਕ ਹੋ ਸਕਣ।
ਜਿਹੜਾ ਤੁਸੀਂ ਅੱਖਾਂ ਦਾ ਕੈਂਪ ਲਗਾ ਰਹੇ ਹੋ, ਉਹਦੇ ਵਿੱਚ ਜਿਹੜੀਆਂ ਐਨਕਾਂ ਵਗੈਰਾ, ਆਪਰੇਸ਼ਨ ਵਗੈਰਾ ਜਾਂ ਮੈਡੀਸਨ ਵਗੈਰਾ ਜਾਂ ਖਾਣ ਦਾ ਜਾਂ ਉਹਨਾਂ ਨੂੰ ਲੁਧਿਆਣੇ ਲੈ ਕੇ ਜਾਣ ਦਾ, ਉਹ ਮਤਲਬ ਕਿਸ ਵੱਲੋਂ ਤੁਹਾਡਾ?
ਇਸ ਕੈਂਪ ਦੇ ਵਿੱਚ ਜਿੰਨੇ ਆਪਰੇਸ਼ਨ ਹੋਣਗੇ, ਉਹਨਾਂ ਨੂੰ ਦਵਾਈ ਫ੍ਰੀ ਦਿੱਤੀ ਜਾਊਗੀ ਔਰ ਉਹਦੇ ਨਾਲ ਅਸੀਂ ਨੰਬਰਾਂ ਵਾਲੀਆਂ ਐਨਕਾਂ ਉਹ ਵੀ ਅਸੀਂ ਫ੍ਰੀ ਦੇਵਾਂਗੇ ਔਰ ਆਉਣ ਜਾਣ ਦਾ ਖਰਚਾ ਵੀ ਉਹ ਸਾਡਾ ਹੋਊਗਾ। ਔਰ ਇਹਦੇ ਨਾਲ ਨਾਲ ਅਸੀਂ ਜਿੱਥੇ ਇੱਥੇ ਮਰੀਜ਼ਾਂ ਨੂੰ ਦੇਖਾਂਗੇ, ਜਿਹੜੇ ਮਰੀਜ਼ਾਂ ਦੇ ਨਾਲ ਲੋਕ ਵੀ ਆਉਣਗੇ ਉਹਨਾਂ ਦੇ ਪਰਿਵਾਰ ਦੇ, ਸਾਰਾ ਕੈਂਪ ਫ੍ਰੀ ਹੈ। ਚਾਹੇ ENT ਵਾਲੇ ਨੇ, ਉਹ ਵੀ ਦਵਾਈਆਂ ਦੇਣਗੇ, ਚੈੱਕਅਪ ਕਰਨਗੇ। ਅਸੀਂ ਵੀ ਪੂਰਾ ਕੱਲੇ ਕੱਲੇ ਪੇਸ਼ੈਂਟ ਦਾ ਚੈੱਕ ਕਰਾਂਗੇ ਔਰ ਉਹਨਾਂ ਦੇ ਆਪਰੇਸ਼ਨ ਵੀ ਕਰਾਵਾਂਗੇ। ਉਹਨਾਂ ਨੂੰ ਅਸੀਂ ਲੁਧਿਆਣੇ ਲੈ ਕੇ ਵੀ ਜਾਵਾਂਗੇ, ਫਿਰ ਲੁਧਿਆਣੇ ਤੋਂ ਲੈ ਕੇ ਵੀ ਆਵਾਂਗੇ। ਇਹ ਸਾਡਾ ਪੂਰਾ ਪ੍ਰੋਗਰਾਮ ਬਣਿਆ ਹੋਇਆ ਹੈ ਔਰ ਮੈਂ ਸਮਝਦਾ ਵੀ ਸੁਨਾਮ ਦੇ ਅੰਦਰ ਇਹ ਸਭ ਤੋਂ ਵੱਡਾ ਕੈਂਪ ਹੋਊਗਾ ਔਰ ਪੂਰੇ ਜ਼ੋਰ ਦੇ ਨਾਲ ਇਹਦਾ ਪ੍ਰਚਾਰ ਵੀ ਚੱਲ ਰਿਹਾ। ਸਾਰੇ ਪਿੰਡਾਂ ਦੇ ਅੰਦਰ ਪ੍ਰਚਾਰ ਕਰ ਰਿਹਾ, ਪ੍ਰਚਾਰ ਚੱਲ ਰਿਹਾ ਔਰ ਸੁਨਾਮ ਦੇ ਅੰਦਰ ਵੀ ਚੱਲ ਰਿਹਾ। ਇਹਦੇ ਵਿੱਚ ਮੁੱਖ ਮਹਿਮਾਨ ਸ਼੍ਰੀ ਅਮਨ ਅਰੋੜਾ ਜੀ, ਪੰਜਾਬ ਪ੍ਰਧਾਨ ਆਮ ਪਾਰਟੀ ਔਰ ਮਿਨਿਸਟਰ, ਕੈਬਨਿਟ ਮਿਨਿਸਟਰ ਪੰਜਾਬ ਦੇ ਨੇ, ਉਹ ਵੀ ਇਸ ਵਿੱਚ ਚੀਫ ਗੈਸਟ ਹੋਣਗੇ। ਔਰ ਸਟਾਰ ਗੈਸਟ ਸਾਡੇ ਜਿਹੜੇ ਦੋ ਤਿੰਨ ਐਸੇ ਲੋਕ ਹੋਣਗੇ ਜਿਹੜੇ ਪ੍ਰਤਿਸ਼ਠਿਤ ਲੋਕ ਨੇ।
ਨਿਊਜ਼ ਸੁਨਾਮ ਦਾ ਬਹੁਤ ਬਹੁਤ ਸਵਾਗਤ ਹੈ ਅਤੇ ਧੰਨਵਾਦੀ ਹਾਂ ਇਹਨਾਂ ਦੇ, ਜੋ ਇਹ ਸਾਡੇ ਹਰ ਛੋਟੇ ਅਤੇ ਵੱਡੇ ਉਪਰਾਲੇ ਨੂੰ ਹਾਈਲਾਈਟ ਕਰਦੇ ਨੇ ਔਰ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਇਹਨਾਂ ਦੇ। ਇਹ ਕੈਂਪ ਜੋ ਅਸੀਂ ਅੱਖਾਂ ਦਾ ਲਗਾਉਣ ਜਾ ਰਹੇ ਹਾਂ, 29 ਨਵੰਬਰ 2024 ਦਿਨ ਸ਼ੁੱਕਰਵਾਰ ਨੂੰ ਸ਼ਿਵ ਨਿਕੇਤਨ ਧਰਮਸ਼ਾਲਾ ਸੁਨਾਮ ਵਿਖੇ ਲਗਾਇਆ ਜਾ ਰਿਹਾ ਹੈ ਜੀ। ਬੜਾ ਹੀ ਮੈਗਾ ਕੈਂਪ ਹੈ, ਬੜੇ ਵੱਡੇ ਇਕੱਠ ਦੀ ਹੋਣ ਦੀ ਉਮੀਦ ਹੈ ਜੀ। ਤੇ ਕਾਫੀ ਸਾਰੇ ਆਪਰੇਸ਼ਨ ਜੋ ਹੈ ਪਿਛਲੇ ਸਾਲ ਵੀ ਹੋਏ ਸੀ, ਲਗਭਗ 40 ਤੋਂ ਪਲੱਸ। ਇਸ ਸਾਲ ਅਸੀਂ ਸੋਚਦੇ ਹਾਂ ਕਿ ਇਹ ਹੋਰ ਜ਼ਿਆਦਾ ਆਪਰੇਸ਼ਨ ਕੀਤੇ ਜਾਣ। ਸਾਡੀ ਸੰਸਥਾ ਵੱਲੋਂ ਵੱਖ-ਵੱਖ ਖੇਤਰਾਂ 'ਚ ਵੱਖ-ਵੱਖ ਤਰ੍ਹਾਂ ਦੇ ਕੰਮ ਜੋ ਲੋਕ ਸੇਵਾ ਦੇ ਹਨ, ਕੀਤੇ ਜਾਂਦੇ ਹਨ। ਪਿਛਲੇ ਸਾਲ ਅਸੀਂ 3 ਮਹੀਨੇ ਲਈ ਲਗਾਤਾਰ ਸਵੇਰੇ ਸ਼ਾਮ ਦੋ ਸ਼ਿਫਟਾਂ ਵਿੱਚ ਸਿਲਾਈ ਕੈਂਪ ਲਗਾਇਆ ਸੀਗਾ ਜੀ, ਤੇ ਜਿਸ ਵਿੱਚ ਲਗਭਗ 100 ਦੇ ਕਰੀਬ ਬੱਚਿਆਂ ਨੇ ਸਿਲਾਈ ਕਢਾਈ ਸਿੱਖਣ ਦਾ ਟ੍ਰੇਨਿੰਗ ਲਈ ਸੀਗੀ ਔਰ ਜੋ ਕਿ ਅੱਜ ਆਪਣਾ ਰੋਜ਼ਗਾਰ ਆਪਣਾ ਚਲਾ ਰਹੀਆਂ ਨੇ। ਇਸ ਤੋਂ ਇਲਾਵਾ ਅਸੀਂ ਸਿਲਾਈ ਮਸ਼ੀਨਾਂ ਵੀ ਵੰਡਦੇ ਹਾਂ ਹਰ ਸਾਲ ਲਗਭਗ ਕੁਛ ਜਿੰਨੀਆਂ ਕੁ ਜ਼ਰੂਰਤ ਹੁੰਦੀਆਂ ਨੇ। ਅਤੇ ਉਸ ਤੋਂ ਇਲਾਵਾ ਬੱਚਿਆਂ ਨੂੰ ਸਕੂਲਾਂ ਵਿੱਚ ਗਰਮ ਵਰਦੀਆਂ ਵਗੈਰਾ, ਜਰਸੀਆਂ ਵਗੈਰਾ ਵੀ ਅਸੀਂ ਡਿਸਟਰੀਬਿਊਟ ਕਰਦੇ ਹਾਂ ਅਤੇ ਹੋਰ ਜੋ ਹੈ ਸਮਾਜ ਦੀਆਂ ਜਿਹੜੇ ਗਰੀਬ ਵਿਧਵਾਵਾਂ ਨੇ, ਉਹਨਾਂ ਨੂੰ ਲਗਭਗ 30 ਦੇ ਕਰੀਬ ਅਸੀਂ ਪੈਨਸ਼ਨਾਂ ਵੀ ਹਰ ਮਹੀਨੇ ਉਹਨਾਂ ਦੇ ਘਰ ਜਾ ਕੇ ਦੇ ਕੇ ਆਉਂਦੇ ਹਾਂ।